ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਲੱਦਾਖ ਦਾ ਸ਼ੇਰ ਕਹੇ ਜਾਣ ਵਾਲੇ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਜੀ ਦੇ ਬਾਰੇ। ਇਹਨਾਂ ਦਾ ਜਨਮ ਚਾਰ ਜੁਲਾਈ ਉੱਨੀ ਸੌ ਗਿਆਰਾਂ ਨੂੰ ਜਲੰਧਰ ਦੇ ਪਿੰਡ ਕਹਾਮਾ ਦੇ ਵਿੱਚ ਹੋਇਆ ਜੀ। ਮਾਤਾ ਜੀ ਦਾ ਨਾਮ ਸ਼ਿਵ ਕੌਰ ਔਰ ਪਿਤਾ ਜੀ ਦਾ ਨਾਮ ਰਸਾਲਦਾਰ ਮੇਜਰ ਆਰਨਰੀ ਕੈਪਟਨ ਨਰਾਇਣ ਸਿੰਘ ਹੈ ਜੀ। ਉੱਨੀ ਸੌ ਬੱਤੀ ਦੇ ਵਿੱਚ ਇਹ ਕਮਿਸ਼ਨ ਪ੍ਰਾਪਤ ਕਰਦੇ ਨੇ ਔਰ ਟ੍ਰੇਨਿੰਗ ਤੋਂ ਬਾਅਦ ਸੈਕੰਡ ਲੈਫਟੀਨੈਂਟ ਦੇ ਤੌਰ ਤੇ ਇੱਕ ਸਾਲ ਲਈ ਬ੍ਰਿਟਿਸ਼ ਰੈਜੀਮੈਂਟ ਜਿਹੜੀ ਹੈ, ਸਿਕਸ ਰਾਈਫਲ ਬਰਕਸ਼ ਰੈਜੀਮੈਂਟ ਜਿਹੜੀ ਹੈ, ਉਹਦੇ ਵਿੱਚ ਨੌਕਰੀ ਕਰਦੇ ਨੇ। ਇੱਕ ਸਾਲ ਤੋਂ ਬਾਅਦ ਇਹ ਆ ਜਾਂਦੇ ਨੇ ਛੇ ਤੇਰਾਂ ਐਫ ਆਈ ਰੈਜੀਮੈਂਟ ਦੇ ਵਿੱਚ। ਇਹ ਰੈਜੀਮੈਂਟ ਉਸ ਟਾਈਮ ਕੋਹਾਟ ਦੇ ਵਿੱਚ ਸੀਗੀ, ਕਬਾਇਲੀ ਏਰੀਆ ਸੀਗਾ। ਉੱਥੇ ਕਬਾਇਲੀਆਂ ਦੇ ਖਿਲਾਫ ਖਿਲਾਫ ਕਾਫੀ ਆਪਰੇਸ਼ਨ ਚਲਾਏ, ਸਫਲਤਾ ਹਾਸਲ ਕੀਤੀ ਔਰ ਉਸ ਤੋਂ ਬਾਅਦ ਇਹ ਯੂ ਐਨ ਦੇ ਮਿਸ਼ਨ ਦੇ ਤਹਿਤ ਲੀਬੀਆ ਔਰ ਈਰਾਨ, ਇਰਾਕ ਦੇ ਮਾਰੂਥਲਾਂ ਦੇ ਵਿੱਚ ਵੀ ਨੌਕਰੀ ਕਰਦੇ ਰਹੇ ਨੇ। ਉਸ ਤੋਂ ਬਾਅਦ ਦੂਸਰੀ ਸੰਸਾਰ ਜੰਗ ਦੇ ਵੇਲੇ ਇਹ ਛੱਬੀ ਇਨਫੈਂਟਰੀ ਬ੍ਰਿਗੇਡ ਦੇ ਸਟਾਫ ਅਫਸਰ ਨਿਯੁਕਤ ਹੋਏ ਜੀ। ਉਦੋਂ ਨੂੰ ਆਪਾਂ ਨੂੰ ਆਜ਼ਾਦੀ ਮਿਲ ਗਈ। ਆਜ਼ਾਦੀ ਵੇਲੇ ਬਿਕਰਮਜੀਤ ਸਿੰਘ ਜਿਹੜੇ ਨੇ, ਇਹ ਕਰਨਲ ਬਣ ਚੁੱਕੇ ਸੀਗੇ ਔਰ ਇਹਨਾਂ ਨੇ ਫੋਰ ਰਾਜਪੂਤ ਬਟਾਲੀਅਨ ਦੀ ਕਮਾਂਡ ਕੀਤੀ। ਸੰਨ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਬ੍ਰਿਗੇਡੀਅਰ ਬਣਦੇ ਨੇ ਔਰ ਬ੍ਰਿਗੇਡ ਦੀ ਕਮਾਂਡ ਸੰਭਾਲਦਿਆਂ ਹੀ ਇਹਨਾਂ ਦੀ ਪੋਸਟਿੰਗ ਜੰਮੂ ਕਸ਼ਮੀਰ ਤੋਂ ਅਸਾਮ ਏਰੀਆ ਦੇ ਵਿੱਚ ਹੋ ਗਈ ਜੀ। ਉੱਥੇ ਨਾਗਾ ਮਿਲੀਟੈਂਟ ਨੇ, ਉਹਨਾਂ ਖਿਲਾਫ ਕਾਫੀ ਆਪਰੇਸ਼ਨ ਚਲਾਏ। ਉਸ ਤੋਂ ਬਾਅਦ ਇਹ ਮੇਜਰ ਜਨਰਲ ਬਣਦੇ ਨੇ ਜੀ ਔਰ ਉੱਨੀ ਸੌ ਇਕਾਹਠ ਦੇ ਵਿੱਚ ਲੈਫਟੀਨੈਂਟ ਜਨਰਲ ਬਣ ਕੇ ਇਹ ਕੋਰ ਕਮਾਂਡਰ ਬਣੇ ਨੇ ਔਰ ਕੋਰ ਦੀ ਕਮਾਂਡ ਸੰਭਾਲੀ। ਉੱਨੀ ਸੌ ਬਾਹਠ ਦੀ ਜੰਗ ਸਮੇਂ ਚੀਨ ਕੋਲ ਵੱਡੀ ਸੈਨਾ ਔਰ ਆਧੁਨਿਕ ਹਥਿਆਰ ਸਨ।
ਜੇ ਦੇਖਿਆ ਜਾਏ ਤੇ ਉਹਨਾਂ ਦੇ ਮੁਕਾਬਲੇ ਭਾਰਤ ਦੀ ਜਿਹੜੀ ਫੌਜ ਹੈ, ਨਾ ਤੇ ਨਫਰੀ ਦੇ ਵਿੱਚ ਆਉਂਦੀ ਅਤੇ ਨਾ ਹੀ ਇਹਨਾਂ ਦੇ ਕੋਲੇ ਕੋਈ ਆਧੁਨਿਕ ਹਥਿਆਰ। ਉਸ ਟਾਈਮ ਆਪਣੀ ਜਿਹੜੀ ਫੌਜ ਹੈ ਉਹਦੇ ਕੋਲੇ ਥ੍ਰੀ ਨਟ ਥ੍ਰੀ ਰਾਈਫਲ ਸੀਗੀ, ਇੱਕ ਵਾਰੀ ਕੌਕ ਕਰੋ ਫਾਇਰ ਕਰੋ, ਫਿਰ ਕਾਕ ਕਰੋ ਫਾਇਰ ਕਰੋ। ਪਰ ਇਹਨਾਂ ਨੇ ਫਿਰ ਵੀ ਆਪਣੇ ਜਿਹੜੇ ਜਵਾਨ ਇਹਨਾਂ ਦੇ ਸੀਗੇ, ਉਹ ਚਾਹੇ ਥੱਕੇ ਸੀਗੇ, ਚਾਹੇ ਭੁੱਖੇ ਸੀਗੇ, ਚਾਹੇ ਉਹਨਾਂ ਕੋਲ ਵੈਪਨ ਜਿਹੜੇ ਨੇ ਉਹ ਪੁਰਾਣੇ ਸੀਗੇ, ਪਰ ਫਿਰ ਵੀ ਇਹਨਾਂ ਨੇ ਚੀਨ ਦਾ ਡਟ ਕੇ ਮੁਕਾਬਲਾ ਕੀਤਾ। ਚੀਨ ਨੇ ਉਸ ਟਾਈਮ 'ਤੇ ਜਿਸ ਏਰੀਏ ਦੇ ਉੱਤੇ ਅਟੈਕ ਕੀਤਾ, ਲੱਦਾਖ ਏਰੀਏ 'ਤੇ, ਲੱਦਾਖ ਏਰੀਆ ਦਾ ਉਹ ਹਿੱਸਾ ਜਿਹੜਾ ਸੀਗਾ ਉਹ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਕਮਾਂਡ ਦੇ ਹੇਠ ਆਉਂਦਾ ਸੀਗਾ ਔਰ ਇਹਨਾਂ ਨੇ ਡਟ ਕੇ ਲੜਾਈ ਲੜੀ, ਆਪਣੇ ਯੋਧਿਆਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਲੜਾਈ ਲੜੀ। ਕਹਿੰਦੇ ਨੇ ਕਿ ਲੜਾਈ ਦੇ ਟਾਈਮ, ਅਟੈਕ ਦੇ ਟਾਈਮ ਖੁਦ ਇਹ ਮੈਦਾਨ ਦੇ ਵਿੱਚ ਹੁੰਦੇ ਸੀਗੇ, ਚਾਹੇ ਅਟੈਕ ਕਰਨਾ ਹੋਵੇ, ਚਾਹੇ ਉੱਥੇ ਆਪਣੀ ਡਿਫੈਂਸ ਪੋਜੀਸ਼ਨ ਦੇ ਵਿੱਚ ਹੋਣਾ ਹੋਵੇ, ਪਰ ਔਨ ਗਰਾਊਂਡ ਹਾਜ਼ਰ ਰਹਿੰਦੇ ਸੀਗੇ ਔਰ ਲੜਾਈ ਦੇ ਵਿੱਚ ਆਪਣੇ ਜਵਾਨ ਦੇ ਨਾਲ ਰਹਿ ਕੇ ਅਤੇ ਉਹਦਾ ਸਾਥ ਦਿੰਦੇ। ਜਦੋਂ ਇਹਨਾਂ ਦੇ ਚੀਨ ਨੇ ਹਮਲਾ ਕੀਤਾ ਹੈ, ਕਹਿੰਦੇ ਨੇ ਕਿ ਚੀਨ ਨੇ ਇਹਨਾਂ ਦੀ ਇੱਕ ਕੰਪਨੀ ਦੇ ਉੱਤੇ ਤਕਰੀਬਨ ਪੰਜ ਸੌ ਸੈਨਿਕਾਂ ਨੇ ਹਮਲਾ ਕੀਤਾ। ਇਹਨਾਂ ਨੇ ਉਹਦਾ ਡਟ ਕੇ ਮੁਕਾਬਲਾ ਕੀਤਾ ਔਰ ਚੀਨੀ ਸੈਨਾ ਨੂੰ ਜੋ ਵੀ ਉੱਥੇ ਆਈ ਸੀਗੀ ਉਹਨਾਂ ਨੂੰ ਵਾਪਸ ਭੇਜਿਆ, ਉਹਨਾਂ ਕੋਲੋਂ ਆਪਣੀ ਜ਼ਮੀਨ ਜਿਹੜੀ ਹੈ ਉਹ ਆਜ਼ਾਦ ਕਰਵਾਈ। ਇਹ ਆਪਣੇ ਆਪ ਦੇ ਵਿੱਚ ਹੀ ਇੱਕ ਮਿਸਾਲ ਸੀਗੀ, ਕਿਉਂਕਿ ਚੀਨ ਉਸ ਟਾਈਮ 'ਤੇ ਕਾਫੀ ਲੱਦਾਖ ਦਾ ਏਰੀਆ ਜਿਹੜਾ ਹੈ ਉਹ ਲੈ ਚੁੱਕਾ ਸੀਗਾ, ਅੰਦਰ ਆ ਚੁੱਕਾ ਸੀਗਾ। ਜਿਹੜੇ ਲੱਦਾਖ ਦੇ ਵਾਸੀ ਨੇ ਜੀ, ਉਹ ਵੀ ਬਿਕਰਮ ਸਿੰਘ ਦਾ ਬਹੁਤ ਸਤਿਕਾਰ ਕਰਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜੇਕਰ ਚੀਨ ਇਸ ਜਗ੍ਹਾ ਦੇ ਉੱਤੇ ਆਪਣੀ ਮੌਜੂਦਗੀ ਜਿਹੜੀ ਆ ਉਹ ਪੱਕੀ ਕਰ ਲੈਂਦਾ, ਮਾਲਕ ਬਣ ਜਾਂਦਾ ਉਸ ਜ਼ਮੀਨ ਦਾ, ਅਤੇ ਉਹਨੇ ਲੱਦਾਖੀਆਂ ਦਾ ਜੀਣਾ ਜਿਹੜਾ ਹੈ ਉਹ ਮੁਹਾਲ ਕਰ ਦੇਣਾ ਸੀਗਾ। ਇਸ ਕਰਕੇ ਇਸ ਲੜਾਈ ਦੇ ਵਿੱਚ ਲੱਦਾਖ ਵਾਸੀਆਂ ਨੇ ਵੀ ਫੌਜ ਦਾ ਪੂਰਾ ਸਾਥ ਦਿੱਤਾ। ਉਹਨਾਂ ਦਾ ਹਥਿਆਰ, ਅਮਨੀਸ਼ਨ ਜਾਂ ਉਹਨਾਂ ਦੀ ਖਾਣ ਪਾਣੀ ਦਾ ਰਸਦ ਜਿਹੜੀ ਹੈ ਜੋ ਵੀ ਹੈ, ਉਹਨਾਂ ਨੇ ਪਾਊਡਰ ਬਣ ਕੇ ਆਪਣੇ ਮੋਢਿਆਂ 'ਤੇ ਜਾਂ ਪੋਨੀ ਆਪਣੇ ਲੈ ਕੇ ਜਿਹੜੇ ਖੱਚਰ ਹੁੰਦੇ ਨੇ ਉਹਨਾਂ ਦੇ ਅਗਲਿਆਂ ਦੇ ਮੋਰਚਿਆਂ ਤੱਕ ਪਹੁੰਚਾਏ ਨੇ। ਇਸ ਕਰਕੇ ਲੱਦਾਖ ਦੇ ਜਿਹੜੇ ਬੰਦੇ ਨੇ ਉਹ ਵੀ ਜਨਰਲ ਬਿਕਰਮ ਸਿੰਘ ਦਾ ਬਹੁਤ ਮਾਣ ਸਤਿਕਾਰ ਕਰਦੇ ਨੇ।
ਪਰ ਜਨਰਲ ਸਾਹਿਬ ਉੱਨੀ ਸੌ ਤਰੇਹਠ ਦੇ ਵਿੱਚ ਇੱਕ ਹੈਲੀਕਾਪਟਰ ਕ੍ਰੈਸ਼ ਹਾਦਸੇ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਇਸ ਹੈਲੀਕਾਪਟਰ ਕ੍ਰੈਸ਼ ਹਾਦਸੇ ਦੇ ਵਿੱਚ ਜਨਰਲ ਸਾਹਿਬ ਦੇ ਨਾਲ ਨਾਲ ਪੰਜ ਅਫਸਰ ਹੋਰ, ਮਤਲਬ ਟੋਟਲ ਛੇ ਅਫਸਰ ਜਿਹੜੇ ਨੇ ਇੰਡੀਅਨ ਆਰਮੀ ਦੇ, ਉਹ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠੇ। ਔਰ ਜਦੋਂ ਇਹ ਪੁੰਛ ਜਾ ਰਹੇ ਸੀਗੇ ਤਾਂ ਉੱਥੇ ਵੀ ਇਹ ਪੁੰਛ ਵਾਸੀਆਂ ਦੇ ਲਈ ਇੱਕ ਲਾ ਲਓ ਕਿ ਪੰਪ ਤਿਆਰ ਕੀਤਾ ਸੀਗਾ ਪਾਣੀ ਪੀਣ ਦੇ ਲਈ, ਕਿਉਂਕਿ ਪਾਕਿਸਤਾਨੀ ਸੈਨਿਕਾਂ ਨੇ ਜਿਹੜਾ ਉੱਧਰੋਂ ਪਾਣੀ ਦਾ ਸਰੋਤ ਆਉਂਦਾ ਸੀਗਾ ਜਿਹਦੇ ਉੱਤੇ ਪੁੰਛ ਵਾਸੀ ਨਿਰਭਰ ਸਨ, ਉਹ ਬੰਦ ਕਰ ਦਿੱਤਾ ਜੀ। ਔਰ ਗੌਰਮੈਂਟ ਵੱਲੋਂ ਸੈਨਾ ਨੂੰ ਹੁਕਮ ਹੋਇਆ ਸੀਗਾ ਕਿ ਇਹਨਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਵਾਉਣ ਲਈ ਕੋਈ ਪਾਣੀ ਦਾ ਗ੍ਰਿਡ ਜਿਹੜਾ ਹੈ ਉਹ ਤਿਆਰ ਕੀਤਾ ਜਾਏ। ਉਹ ਗ੍ਰਿਡ ਫੌਜ ਨੇ ਤਿਆਰ ਕੀਤਾ ਸੀਗਾ ਔਰ ਉਹਦਾ ਉਦਘਾਟਨ ਸੀਗਾ, ਜਾਂ ਕਹਿ ਲਓ ਕਿ ਉਹਦੀ ਸਿਰਫ ਇੰਸਪੈਕਸ਼ਨ ਕਰਨ ਗਏ ਸੀਗੇ ਪੁੰਛ ਦੇ ਵਿੱਚ, ਜਿਹੜਾ ਕਿ ਰਸਤੇ ਦੇ ਵਿੱਚ ਹੈਲੀਕਾਪਟਰ ਜਿਹੜਾ ਹੈ ਉਹ ਕ੍ਰੈਸ਼ ਹੋ ਗਿਆ। ਇਹਨਾਂ ਯੋਧਿਆਂ ਨੇ ਸ਼ਹੀਦੀ ਦਿੱਤੀ। ਸਾਡੇ ਦੇਸ਼ ਦੇ ਉੱਤੇ ਮਰ ਮਿਟਣ ਵਾਲਿਆਂ ਦਾ ਕੋਈ ਘਾਟਾ ਨਹੀਂ ਹੈ ਜੀ, ਪਰ ਦੇਸ਼ ਦੀ ਸਰਕਾਰ ਇਹਨਾਂ ਯੋਧਿਆਂ ਦਾ ਬਣਦਾ ਮਾਣ ਸਤਿਕਾਰ ਜਿਹੜਾ ਹੈ ਉਹਨਾਂ ਨੂੰ ਨਹੀਂ ਦਿੰਦੀ, ਕਿਉਂਕਿ ਇਹਨਾਂ ਦਾ ਜਿਹੜਾ ਜਨਰਲ ਬਿਕਰਮ ਸਿੰਘ ਦਾ ਸਿਰਫ ਇੱਕ ਜੰਮੂ ਵਾਸੀਆਂ ਨੇ ਇੱਕ ਬੁੱਤ ਬਣਾ ਕੇ ਜੰਮੂ ਸਟੇਸ਼ਨ ਦੇ ਕੋਲੇ ਇੱਕ ਚੌਂਕ ਪੈਂਦਾ ਜੀ, ਉਹਨੂੰ ਬਿਕਰਮ ਚੌਂਕ ਹੀ ਕਹਿੰਦੇ ਨੇ, ਉੱਥੇ ਦਸ ਫੁੱਟ ਉੱਚਾ ਬੁੱਤ ਉਹਨਾਂ ਨੇ ਲਗਾਇਆ ਹੋਇਆ। ਔਰ ਇੱਕ ਗੌਰਮੈਂਟ ਵੱਲੋਂ ਛੋਟੀ ਜਿਹੀ ਲਾਇਬ੍ਰੇਰੀ ਨਾਲ ਬਣਾਈ ਹੋਈ ਆ। ਜੰਮੂ ਵਾਸੀ ਜਿਹੜੇ ਨੇ ਉਹ ਹਰ ਸਾਲ ਇਹਨਾਂ ਦੀ ਯਾਦ ਦੇ ਵਿੱਚ ਉੱਥੇ ਅਖੰਡ ਪਾਠ ਵੀ ਕਰਾਉਂਦੇ ਨੇ ਆਪਣੇ ਕੋਲੋਂ, ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ। ਬਸ ਉਹ ਹੀ ਇੱਕ ਬੁੱਤ ਹੈ ਜੀ ਔਰ ਇੱਕ ਛੋਟੀ ਜਿਹੀ ਲਾਇਬ੍ਰੇਰੀ ਹੈ। ਬਾਕੀ ਜਨਰਲ ਬਿਕਰਮ ਸਿੰਘ ਦੇ ਸਨਮਾਨ ਦੇ ਵਿੱਚ ਕੁਛ ਨਹੀਂ ਇਹਨਾਂ ਨੇ ਕੀਤਾ, ਨਾ ਕੋਈ ਮੈਮੋਰੀਅਲ ਬਣਾਇਆ ਗਿਆ, ਨਾ ਕੋਈ ਇਹਨਾਂ ਨੇ ਜਿਹੜਾ ਅਵਾਰਡ ਜਿੱਤਿਆ ਹੈ, ਇਹਨਾਂ ਕੋਲ ਪੀ ਵੀ ਐਸ ਐਮ ਸੀਗਾ, ਉਹ ਇਹਨਾਂ ਨੇ ਲੜਾਈ ਦੇ ਟਾਈਮ 'ਤੇ ਜਿੱਤਿਆ। ਗੌਰਮੈਂਟ ਨੇ ਉਸ ਤੋਂ ਬਾਅਦ ਕੋਈ ਅਵਾਰਡ ਤੱਕ ਨਹੀਂ ਦਿੱਤਾ ਜੀ। ਪਰ ਲੱਦਾਖ ਦੇ ਲੋਕ, ਜੰਮੂ ਕਸ਼ਮੀਰ ਦੇ ਲੋਕ ਇਹਨਾਂ ਦਾ ਅੱਜ ਵੀ ਉਸੇ ਤਰ੍ਹਾਂ ਹੀ ਸਨਮਾਨ ਕਰਦੇ ਨੇ। ਇਹ ਸੀ ਜੀ ਬ੍ਰਿਗੇ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਹੋਣਾਂ ਦੀ ਕਹਾਣੀ, ਜਿਨ੍ਹਾਂ ਨੂੰ ਕਿ ਲੱਦਾਖ ਦਾ ਸ਼ੇਰ ਕਿਹਾ ਜਾਂਦਾ ਹੈ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।